ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਤਰਨਾ ਦਲ ਬਾਬਾ ਲਛਮਣ ਸਿੰਘ ਜੀ ਘੋੜੇ ਤੇ ਕਾਠੀ ਪਾਉਂਦੇ ਹੋਏ, ਜੋ ਕਿ ਥੱਲੇ ਇੱਕ ਚਾਦਰ ਪਾ ਕੇ ਉੱਤੇ ਖੇਸ ਪਾ ਕੇ ਕਾਠੀ ਪਾਈ ਜਾਂਦੀ ਹੈ ਘੋੜੇ ਤੇ। ਇਹਦੇ ਨਾਲ ਫਿਰ ਘੋੜੇ ਤੇ ਕਾਠੀ ਲੱਗਦੀ ਨਹੀਂ ਆ। ਕਈ ਵਾਰੀ ਅਣਜਾਣ ਸਵਾਰਾਂ ਤੋਂ ਘੋੜੇ ਤੇ ਕਾਠੀ ਲੱਗ ਜਾਂਦੀ ਆ, ਫਿਰ ਘੋੜਾ ਹੱਥ ਮਾਰਨ ਤੇ ਵੀ, ਖਰਕਣਾ ਮਾਰਨ ਤੇ ਵੀ ਤੰਗੀ ਮੰਨਦਾ ਵਾ, ਫਿਰ ਦੁਬਾਰਾ ਕਾਠੀ ਪਾਉਣ ਤੇ ਵੀ ਘੋੜਾ। ਹੁਣ ਘੋੜੇ ਦੇ ਉੱਤੇ ਕਾਠੀ ਕੱਸੀ ਜਾਊਗੀ, ਜੋ ਕਿ ਇੱਕ ਤੰਗ ਥੱਲੇ ਪਾਇਆ ਜਾਂਦਾ ਵਾ, ਇੱਕ ਤੰਗ ਉੱਤੇ ਪਾਇਆ ਜਾਂਦਾ ਚਾਦਰ ਦੇ, ਜਿਹਦੇ ਨਾਲ ਕਾਠੀ ਦਾ ਬੈਲੈਂਸ ਬਣ ਜਾਂਦਾ ਵਾ, ਕਿਉਂਕਿ ਫਿਰ ਘੋੜਾ ਭਜਾਉਣ ਵੇਲੇ ਕੋਈ ਦਿੱਕਤ ਨਹੀਂ ਆਉਂਦੀ, ਕਾਠੀ ਵੱਧਦੀ ਨਹੀਂ, ਕਹਿਣ ਦਾ ਭਾਵ ਕਿ ਕਾਠੀ ਖੁੱਲ੍ਹਦੀ ਨਹੀਂ।
ਦਾਨੀ ਦਾਨੀ ਤੁਮ ਦਾਨੀ ਦਰਨਾ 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 ਦਾਨੀ ਦਾਨੀ ਤੁਮ ਦਾਨੀ ਦਰਨਾ ਮਾ ਬ ਗ ਮ ਨੇ ਨੇ ਦਾਨੀ ਦਾਨੀ ਨੀ ਨੀ ਮ ਬ ਗ ਮ ਨੀ ਦਾਨੀ ਮ ਬ ਬ ਮ ਬ
ਹੁਣ ਜੋ ਕਿ ਥੱਲੜਾ ਤੰਗ ਕੱਸਿਆ ਜਾਊਗਾ ਕਾਠੀ ਦਾ, ਕਾਠੀ ਦੀ ਮਜ਼ਬੂਤੀ ਵਾਸਤੇ, ਤੇ ਫਿਰ ਉਤਲਾ ਤੰਗ ਵੀ ਕੱਸਿਆ ਜਾਊਗਾ। ਘੋੜੇ ਨੂੰ ਪੂਰਾ ਐਨ ਤਣ ਕੇ ਤੰਗ ਕੱਸਣਾ ਪੈਂਦਾ।
ਦਾਗੜ ਦੀ ਧਰਮ ਦਿਗ ਦਾਂਗ ਦਾਗੜ ਦੀ ਦਮ ਦਰਨਾ ਦਾਗੜ ਦੀ ਦਰਨਾ।
ਜੋ ਕਿ ਥੱਲੇ ਕਾਠੀ ਦੇ ਤਿੰਨ ਖੇਸ, ਇੱਕ ਚਾਦਰ, ਉੱਤੇ ਦੋ ਖੇਸ ਜਾਂ ਦੋ ਕੰਬਲ ਤੇ ਇੱਕ ਚਾਦਰ ਤੇ ਤੰਗ ਪਾਇਆ ਜਾਊਗਾ। ਹੁਣ ਆਹ ਦੇਖੋ ਜੀ, ਚਾਦਰ ਪਾ ਕੇ ਫਿਰ ਇਹਦੇ ਉੱਤੇ ਤੰਗ ਪਾਇਆ ਜਾਊਗਾ ਤੇ ਫਿਰ ਘੋੜਾ ਪੂਰਾ ਤਿਆਰ ਬਰ ਤਿਆਰ ਹੋ ਜਾਊਗਾ ਦੌੜ ਵਾਸਤੇ। ਜੋ ਕਿ ਸਾਰੇ ਹੀ ਨਿਹੰਗ ਸਿੰਘ ਆਪੋ ਆਪਣੇ ਘੋੜਿਆਂ ਦੀ ਤਿਆਰੀ ਕਰਦੇ ਹੋਏ, ਘੋੜਿਆਂ ਦੇ ਗਲ ਦੇ ਵਿੱਚ ਫੁੱਲ, ਕੋਈ ਗਾਨੀਆਂ ਬਣਾ ਕੇ ਪਾਉਂਦਾ, ਕੋਈ ਸੁੰਦਰ ਸੋਹਣੀਆਂ ਚਾਦਰਾਂ ਪਾਉਂਦਾ ਵਾ, ਤੇ ਇੱਦਾਂ ਆਪੋ ਆਪਣੇ ਘੋੜਿਆਂ ਨੂੰ ਹਾਰ ਸ਼ਿੰਗਾਰ ਲਾਇਆ ਜਾਂਦਾ। ਸਿੰਘ ਪੂਰੀ ਤਿਆਰੀ ਦੇ ਵਿੱਚ ਜਾਹੋ ਜਲਾਲ ਦੇ ਨਾਲ ਖਾਲਸਾ ਪੰਥ ਮਹੱਲੇ ਖੇਡਦਾ ਹੈ ਜੀ।
ਨੀ ਦਾਨੀ ਦਾਨੀ ਨੀ ਦਾਨੀ ਮ ਬ।